ਦਰ ਮਿੱਠੜੇ ਮੇਵੇ ਹੁੰਦੇ ਹਨ ਤਾਂ ਤੀਆਂ ਕਰਦੀਆਂ ਸ਼ਾਨ ਹੁੰਦੀਆਂ ਹਨ ਇਹ ਕਥਨ ਸੱਚ ਕਰ ਦਿਖਾਏ ਨੇ ਮਨਪ੍ਰੀਤ ਸਿੰਘ ਅਤੇ ਉਹਨਾਂ ਦੀ ਪਤਨੀ ਨੇ ਸਮਰਾਲਾ ਨੇੜੇ ਪਿੰਡ ਸ਼ਾਮਗੜ੍ਹ ਦੇ ਵਸਨੇਕ ਮਨਪ੍ਰੀਤ ਸਿੰਘ ਦੀ ਪਤਨੀ ਨੇ ਧੀ ਨੂੰ ਜਨਮ ਦਿੱਤਾ ਤਾਂ ਪਰਿਵਾਰ ਨੇ ਧੀ ਦਾ ਸਵਾਗਤ ਬੈਂਡ ਬਾਜਿਆਂ ਨਾਲ ਕੀਤਾ ਬਤਨ ਅੰਜ ਸਨ ਨੂੰ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਕੀ ਕਹਿਣਾ ਚਾਹੁੰਦਾ ਤੁਹਾਡੇ ਮੈਂ ਤਾਂ ਇਹ ਹੀ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਨੇ ਮੇਰੀ ਥੋੜੀ ਦੁਬਾਰਾ ਫੇਰ ਭਰੀ ਪਹਿਲਾਂ ਹੀ ਮੇਰੇ ਧੀਆ ਜੋ ਕਿ 13 ਸਾਲ ਦੀ ਹੋ ਚੁੱਕੀ ਹੈ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਸਾਡੀ ਬਹੁਤ ਬਹੁਤ ਸਾਡੀ ਕਿਰਪਾ ਕੀਤੀ ਜੋ ਕਿ ਮੈਂ ਦੂਸਰੀ ਬੜੀ ਧੀ ਦੀ ਦਾ ਬਕਸ਼ਿਸ਼ ਹੋਈ ਕਿਉਂਕਿ ਅੱਜ ਕੱਲ ਦੇ ਸਮੇਂ ਵਿੱਚ ਜੇ ਅਸੀਂ ਸੋਚੀਏ ਕਿ ਸਮਾਜ ਚਾਹੁੰਦਾ ਵੀ ਪਹਿਲਾਂ ਧੀ ਆ ਤੇ ਦੂਸਰਾ ਮੁੰਡਾ ਹੋਵੇ ਸਾਡੇ ਘਰ ਗਾਂ ਦੀ ਅਨ ਸਾਡੀ ਵਧੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮਹਾਰਾਜ ਜੀ ਤੇ ਅਰਦਾਸ ਕੀਤੀ ਮੈਂ ਸਾਡੇ ਘਰ ਜੋ ਵੀ ਜੀ ਆਵੇਗਾ ਅਸੀਂ ਉਹ ਪੂਰਾ ਤੇ ਪੂਰਾ ਸਤਕਾਰ ਕਰਾਂਗੇ ਸੋ ਵਾਹਿਗੁਰੂ ਜੀ ਨੇ ਬਹੁਤ ਬਖਸ਼ਿਸ਼ ਕੀਤੀ 13 ਸਾਲ ਬਾਅਦ ਮੇਰੇ ਘਰ ਦੁਬਾਰਾ ਫੇਰ ਧੀ ਦੀ ਦਾਤ ਬਖਸ਼ਿਸ਼ੇ ਕੋਈ ਹੈ ਸੋ ਮੈਂ ਪ੍ਰਮਾਤਮਾ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਨੇ ਮੈਂ ਸਾਰਿਆਂ ਦਾ ਸਤਕਾਰ ਕਰਦਾ ਹਾਂ ਸੋ ਵਾਹਿਗੁਰੂ ਜੀ ਸਾਰਿਆਂ ਨੂੰ ਮਿਹਰਾਂ ਪਰਤ ਰਖੇ ਖੁਸ਼ੀਆਂ ਦਾਤਾਂ ਬਖਸ਼ ਦੇਣ ਸੋ ਤਿਆਂ ਦਾ ਬੱਤ ਬੱਤ ਸਤਿਕਾਰ ਕਰੋ ਜੋ ਕਿ ਅੱਜ ਕੱਲ ਜਿਵੇਂ ਦੇ ਦੇ ਸਮਾਜ ਦੇ ਵਿੱਚ ਬਹੁਤ ਕੁਸ਼ੀਆਂ ਦੇ ਨਾਲ ਹੋ ਵੀ ਰਿਹਾ ਹੈ ਸੋ ਸਾਨੂੰ ਤਿਆਂ ਨੂੰ ਬੱਤ ਬੱਤ ਪੜਾਉਣਾ ਲਿਖਾਉਣਾ ਚਾਹੀਦਾ ਹੈ ਸੋ ਜੋ ਕਿ ਆਪਣੇ ਮਾਤਾ ਪਿਤਾ ਦਾ ਗਾਂਹ ਜਾ ਕੇ ਮਾਣ ਸਤਿਕਾਰ ਵਧਾਉਣ ਜਿਵੇਂ ਕਿ ਮਨਦੇ ਸਵਾਰ ਕੇ ਸਫਲ ਲੰਬੇ ਸਮੇਂ ਬਾਅਦ ਦੂਸਰੀ ਸੀ ਮਨ ਦੇ ਵਿੱਚ ਫਿਰ ਵੀ ਇੰਡਸਟਰੀ ਦੇ ਵਿੱਚ ਆਉਂਦਾ ਹੈ ਕਿ ਵਨ ਸ਼ੋਦਾ ਓਨਲੀ ਸਾਨੂੰ ਪੁੱਤਰੀ ਜ਼ਰੂਰ ਦੇ ਜੋ ਸਮਾਜ ਦੀ ਸੋਚ ਬਣੀ ਦੀ ਲੋਕਾਂ ਦੀ ਬਹੁਤ ਲੋਕਾਂ ਦੇਖੋ ਜੀ ਇਹ ਸਮਾਜ ਦੀ ਸੋਚ ਆ ਵੀ ਸਾਡੇ ਘਰ ਦੇ ਵਿੱਚ ਪੁੱਤਰ ਆਵੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮੇਰੀ ਵਾਈਫ ਨੇ ਵੀ ਮੈਨੂੰ ਇਹ ਗੱਲ ਕਹੀ ਸੀਗੀ ਕਿ ਮਹਾਰਾਜ ਸਾਨੂੰ ਇੱਕ ਜੀਵ ਜ਼ਰੂਰ ਦੇ ਦੀ ਜੋ ਕਿ ਸਾਡੇ ਘਰ ਦੇ ਵਿੱਚ ਆਵੇ ਸਾਡੇ ਘਰ ਖੁਸ਼ੀਆਂ ਪਰਵਾਤੇ ਵਾਧੇ ਹੋਣ ਪਰ ਅਸੀਂ ਤਾਂ ਪਰਮਾਤਮਾ ਦੇ ਅੱਗੇ ਹੀ ਬੇਨਤੀ ਕੀਤੀ ਸੀ ਮਹਾਰਾਜ ਜੀ ਜੋ ਵੀ ਜੀਵ ਮੇਰੇ ਘਰ ਦੇ ਵਿੱਚ ਆਵੇਗਾ ਸਾਨੂੰ ਉਹੀ ਆ ਵੀ ਉਸੇ ਪੋਸ਼ਨ ਨੀਗਾ ਜੋ ਪਰਮਾਤਮਾ ਸਾਡੀ ਦੁਬਾਰਾ ਝੋਲੀ ਫੇਰ ਦੁਬਾਰਾ ਪਾਦੀ ਤੇ ਫਿਰ ਰਿਸ਼ਤੇਦਾਰ ਹੁੰਦੇ ਨੇ ਹਰ ਰਿਸ਼ਤੇ ਫੋਨ ਆਏ ਹੋਣਗੇ ਤੁਹਾਨੂੰ ਰਿਸ਼ਤੇਦਾਰਾਂ ਦੇ ਤਾਂ ਮੈਨੂੰ ਬਹੁਤ ਫੋਨ ਆਨੇ ਕਹਿੰਦੇ ਜੀ ਤੁਸੀਂ ਚਲੋ ਅੱਗੇ ਚਾਂਸ ਦਿੱਤਾ ਸਿੰਘਾ ਤੁਹਾਨੂੰ ਕਿਸੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਸਿੰਘੀ ਤੁਹਾਨੂੰ ਦਵਾਈ ਖਾਣੀ ਚਾਹੀਦੀ ਵੀਗਾ ਤੁਹਾਡੇ ਘਰ ਪੁੱਤਰਾ ਆਵੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਹਿੰਦਾ ਜੇ ਮੈਂ ਇਹੇ ਆਪਣੇ ਮੰਦ ਵਿੱਚ ਭਾਵਨਾ ਰੱਖ ਰਿਹਾ ਮੇਰੇ ਘਰ ਪੁੱਤਰਾ ਆਵੇ ਹਨਾ ਪਰ ਨਹੀਂ ਪਰ ਇਹ ਸਭ ਪਰਮਾਤਮਾ ਅੱਗੇ ਅਰਦਾਸ ਕੀਤੀ ਮਾਰਾ ਮੇਰੇ ਘਰ ਦੇ ਵਿੱਚ ਜੀ ਆਵੇ ਚਾਹੇ ਬੇਟੀ ਹੋਵੇ ਜਾਂ ਪੁੱਤਰ ਹੋਵੇ ਪਰ ਸਾਨੂੰ ਕਿ ਜੀ ਜ਼ਰੂਰ ਜ਼ਰੂਰ ਤਾਂ ਪਰ ਹੁਣ ਮੇਰੇ ਤਾਂ ਦੋ ਤੀਨ ਮੈਂ ਜੋਤੀ ਦੂਸਰੀ ਜਪ ਕੀ ਤਕੋਰ ਆਈ ਆ ਅਸੀਂ ਉਹਦਾ ਬੜੀ ਮਾਨ ਸਤਕਾਰ ਢੋਲ ਵਜਾ ਕੇ ਘਰ ਦੇ ਵਿੱਚੋਂ ਟੀ ਨੂੰ ਨੇ ਘਰ ਲੈ ਕੇ ਆਂਦਾ ਸੋ ਮੈਂ ਸਾਰਿਆਂ ਦਾ ਬਹੁਤ ਬਤਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਤੁਹਾਡਾ ਭਾਈ ਰੰਤੇ ਸਿੰਘ ਜੀ ਤੁਹਾਡੇ ਪਰਿਵਾਰ ਦੇ ਵਿੱਚ ਜੁਤੀ ਆਈ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਕਿ ਭਾਈ ਸੱਭ ਭਾਈ ਮਨਪ੍ਰੀਤ ਸਿੰਘ ਜੀ ਮੇਰਾ ਸਤਪੁਰਾਵਾਦ ਦਾ ਸਾਥੀ ਹੈ ਇਹਦੇ ਕਰ ਮਾਲਕ ਨੇ ਬਖਸ਼ਿਸ਼ ਕੀਤੀ ਹੈ ਕਿਉਂਕਿ ਦੂਜੀ ਵੀ ਧੀ ਆਈ ਹੈ ਕਿਉਂਕਿ ਬਾਣੀ ਦਾ ਪਰਮਾਨਵੀ ਸੋਖੇ ਮੰਦਾ ਅੱਖੀ ਇੱਜ਼ਤ ਜਮਾ ਰਾ ਜਾਣ ਕਿਉਂਕਿ ਧੀਆ ਵੀ ਅੱਜਕਲ ਮੁੰਡੇ ਉਹਨਾਂ ਕੱਟ ਨਹੀਂ ਹੁੰਦੀਆਂ ਕਿਉਂਕਿ ਧੀਆ ਜਿਹੜੀ ਆਪਣੇ ਇਲਾਕੇ ਦੀ ਸ਼ਾਨ ਹਨ ਕਿਉਂਕਿ ਮਾਲਕ ਨੇ ਬਖਸ਼ਿਸ਼ ਕੀਤੀ ਹੈ ਭਾਈ ਮਨਪ੍ਰੀਤ ਸਿੰਘ ਦੀ ਧੀ ਹੋਈ ਤੇ ਸਾਰੇ ਸਾਥੀਆਂ ਨੇ ਭਾਈ ਮੇਜਰ ਸਿੰਘ ਜੀ ਹੱਡ ਗ੍ਰਾਂਤੀ ਸਾਹਿਬ ਅੱਠੇ ਆ ਸਾਡੇ ਤੇ ਸਾਰੇ ਨੇ ਭਾਈ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਨੇ ਜਿੱਦਨ ਲੜਕੀ ਕਰੇ ਆਈ ਉਦਨ ਵੀ ਢੋਲ ਵਾਜਿਆਂ ਨਾਲ ਕਰੇ ਕੁੜੀ ਲੈ ਕੇ ਆ ਕਰੇ ਸੀ ਬਹੁਤ ਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਧੀਆ ਸਭ ਤੋਂ ਵੱਧ ਪਿਆਰੀਆਂ ਹੁੰਦੀਆਂ ਨੇ ਕਿਉਂਕਿ ਧੀਆ ਆਪਣੇ ਇਲਾਕੇ ਦੀ ਸ਼ਾਨ ਹਨ ਕਿੰਨੇ ਅੱਜ ਕੱਲ੍ਹ ਧੀਆ ਜੱਜ ਬਣਦੀਆਂ ਨੇ ਕਿੰਨੀਆਂ ਲੋਕਣੀਆਂ ਕਰ ਸਰਕਾਰੀ ਕਰਦੀਆਂ ਨੇ ਕਿਉਂਕਿ ਧੀਆ ਕਿਸੇ ਨੂੰ ਕੱਟ ਨਹੀਂ ਹਨ ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸੋਖੋ ਮੰਦਾ ਕੀਅਤ ਜਮਾ ਰਜਾਣ ਧੀਆਏ ਤੇ ਵੀ ਖੁਸ਼ੀਆਂ ਮਨਾਜਵੇਂ ਆਪਾਂ ਮੁੰਡੇ ਹੋਏ ਤੇ ਲੋੜੀਆਂ ਮਨਾਉਂਦੇ ਆ ਨਾ ਧੀਆ ਜਦੋਂ ਆਪਣੇ ਘਰਾਂ ਵਿੱਚ ਆਉਂਦੀ ਆ ਆਪਾਂ ਵੀ ਲੋੜੀਆਂ ਮਨਾਉਂਦੇ ਖੁਸ਼ੀਆਂ ਮਰ ਰਏ ਮਨਪ੍ਰੀਤ ਸਿੰਘ ਨੇ ਕਹਿ ਕੇ ਦਿਖਾਇਆ ਹੈ ਜਦੋਂ ਲੜਕੀ ਘਰੇ ਆਈ ਇਹਨਾਂ ਦੇ ਬਹੁਤ ਢੋਲ ਵਾਜਿਆਂ ਨਾਲ ਇਹ ਘਰੇ ਲੈ ਕੇ ਆਏ ਨੇ ਇਹਨਾਂ ਮੈਂ ਕਹਿਣਾ ਚਾਹੁੰਦਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ